ਲਓ ਜੀ, ਅੱਜ ਬਹੁਤ ਬਰਸਾਤ ਪੈਣ ਡਈ ਸਵੇਰ ਦੀ। ਗਿਆਰਾਂ ਕੁ ਵਜੇ ਦਾ ਮੀਂਹ ਲੱਥਾ ਜੂੰ, ਮੁੜ ਕੇ ਹਟਿਆ ਹੀ ਨਹੀਂ। ਪਾਣੀ ਪਾਣੀ ਕਰਤਾ ਸਾਰੇ ਬੰਨੇ, ਪੈਲੀਆਂ 'ਚ ਵੀ। ਹੁਣ ਚੜ੍ਹੇ ਹਾਂ ਕੋਠੇ 'ਤੇ, ਕਬੂਤਰਾਂ ਨੂੰ ਖੋਲ੍ਹਿਆ ਆਣ ਕੇ, ਦਾਣੇ ਦੂਣੇ ਪਾਏ ਨੇ। ਅੱਜ ਤੇ ਸਵੇਰ ਦੇ ਬੰਦ ਹੀ ਕੀਤੇ। ਹੁਣ ਰੱਜ ਕੇ ਵੜਨਗੇ ਵਾਹਵਾ ਅੰਦਰ। ਅੱਧੇ ਕੁ ਬੈਠੇ ਆ ਵਿੱਚ, ਉਹ ਜਦ ਮੀਂਹ ਤੋਂ ਡਰਦੇ ਨਹੀਂ ਬਾਹਰ ਆਉਣ ਡੇ। ਮੀਂਹ ਬਹੁਤ ਜ਼ਿਆਦਾ ਪਿਆ ਵਾ, ਹੁਣ ਮਾੜਾ ਮੋਟਾ ਹਟਿਆ ਵਾ। ਕਬੂਤਰਾਂ ਮਾਰੇ ਨਹੀਂ ਥੋੜ੍ਹੇ ਮੀਂਹ ਹਟਿਆ, ਜਿੰਨਾ ਮੀਂਹ ਅੱਜ ਪਿਆ ਵਾ। ਚੱਲ ਇਹ ਵੀ ਦਾਣਾ ਦੂਣਾ ਖਾ ਲੈਣਗੇ। ਆਹ ਕਬੂਤਰ ਜਿਹੜਾ ਲਾਖਾ ਇਹ ਬਹੁਤ ਜ਼ਿਆਦਾ ਉੱਡਿਆ ਆਪਣੇ ਕੋਲ। ਇਹ ਚਾਰ ਵਜੇ ਤੀਕਰ ਕਬੂਤਰ ਉੱਡਿਆ, ਛੇ ਵਜੇ ਦਾ ਲਾਇਆ। ਬਾਕੀ ਕੋਈ ਕਬੂਤਰ ਅੰਦਰ ਵਾ, ਕੁਝ ਇਹਨਾਂ 'ਚ ਹੀ ਆ। ਇੱਕ ਆਹ ਵਾ ਜਿਹੜਾ, ਇਹ ਸਾਢੇ ਪੰਜ ਵਜੇ ਤੀਕਰ ਉੱਡਿਆ ਵਾ। ਅਜੇ ਤੇ ਪੈਰੀ ਖੱਟੀ ਕੱਟੀ ਆ। ਆਹ ਕਬੂਤਰ ਬਿੱਲਾ ਵਾ, ਬੱਗਾ। ਆਹ ਵੀ ਕਬੂਤਰੀ ਬਹੁਤ ਵਧੀਆ ਉੱਡੀ ਆ ਆਪਣੇ ਕੋਲ। ਇਹ ਦੋ ਵਜੇ ਤੱਕ ਉੱਡੀ ਹੈ। ਇਹਦਾ ਬਿੱਲੇ ਦਾ ਤਾਂ ਲਾਖੇ ਦਾ ਦੋਵਾਂ ਦੇ ਭੇੜ ਹੋ ਜਾਂਦੇ ਹੁੰਦੇ ਸੀ ਆਪੋ 'ਚ। ਆਹ ਕਬੂਤਰ ਆ ਜੀ, ਇਹ ਸੁੱਕਾ ਲਾਉਂਦਾ ਵਾ ਤਿੰਨ ਕੁ ਘੰਟੇ, ਅਤੇ ਜਦੋਂ ਹੋ ਜਾਂਦਾ ਵਾ ਜੁਗਾੜ 'ਤੇ ਫਿਰ ਦੋ ਵਜੇ ਤੱਕ। ਮੀਂਹ ਫਿਰ ਆ ਗਿਆ ਵਾ। ਚੰਗਾ ਸਗੋਂ ਦਾਣੇ ਦੂਣੇ ਖਾ ਕੇ ਵੜ ਜਾਣਗੇ ਹੁਣ। ਆਹ ਬੱਚਾ ਵਾ।
ਆਹ ਵੀ ਕਬੂਤਰ ਬਹੁਤ ਉੱਡਿਆ ਜੀ ਆਪਣੇ ਕੋਲ। ਇਹ ਦੋ ਵਜੇ ਤੱਕ ਡਾਰ ਵਾ। ਜਿੰਨੇ ਵੀ ਕਬੂਤਰ ਆਪਣੇ ਉਹ ਸਾਰੇ ਉੱਡਣ ਵਾਲੇ ਹੀ ਨੇ। ਇਹ ਜਿਹੜੇ ਇੱਕ ਦੋ ਕਬੂਤਰ ਵਿੱਚ ਫੜਿਆ ਵਾ, ਉਹ ਉਹ ਤਾਂ ਕਹਿ ਨਹੀਂ ਸਕਦੇ। ਬਾਕੀ ਪੰਦਰਾਂ ਵੀਹ ਕਬੂਤਰ ਆ, ਉਹ ਸਾਰੇ ਉੱਡਣ ਵਾਲੇ ਹੀ ਨੇ। ਬਾਕੀ ਮੀਂਹ ਆ ਗਿਆ ਵਾ। ਚਲੋ ਜੀ, ਠੀਕ ਆ ਫਿਰ। ਜੇ ਵਧੀਆ ਲੱਗੀ ਲਾਈਕ ਤੇ ਕਮੈਂਟ ਜ਼ਰੂਰ ਕਰਿਓ।